ਸਵਾਗਤ ਹੈ ਤੁਹਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਕੱਪੜੇ ਦੀ ਵੀਡੀਓ 'ਚ ਅਸੀਂ ਤੁਹਾਡੇ ਲਈ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਹਾਂ ਜੀ। ਤੁਹਾਡੇ ਲਈ ਫੁਲਕਾਰੀ ਦੇ ਸ਼ਰਟਾਂ ਲੈ ਕੇ ਆਏ, ਜੋ ਕਿ ਤੁਸੀਂ ਜਾਗੋ ਤੇ ਪਾ ਸਕਦੇ ਹੋ ਘੱਗਰਿਆਂ ਨਾਲ। ਬਹੁਤ ਸੋਹਣੀ ਵੈਰਾਈਟੀ ਆ, ਰੇਟ ਵੀ ਬਹੁਤ ਜਾਇਜ਼ ਨੇ ਆਪਣੇ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਤੁਹਾਨੂੰ ਸਰਦੀਆਂ ਵਾਲੇ ਸੂਟ ਦਿਖਾਵਾਂਗੇ, Pshmina suit, ਬਹੁਤ ਸੋਹਣੀ ਵੈਰਾਈਟੀ ਹੈ ਜੀ। ਉਹਨਾਂ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ, ਕਿਉਂਕਿ ਠੰਡ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਇਸ ਕਰਕੇ ਤੁਹਾਡੇ ਲਈ ਅਸੀਂ ਸਰਦੀਆਂ ਵਾਲੇ ਸੂਟ ਲੈ ਕੇ ਆਏ ਜੀ। ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ, ਉਹਨਾਂ ਵਿੱਚੋਂ ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਸਾਰੇ ਸੂਟਾਂ ਦੀ ਸ਼ਿਪਿੰਗ ਚਾਰਜ ਫ੍ਰੀ ਰਹਿਣ ਵਾਲਾ, ਕੈਸ਼ ਔਨ ਡਿਲੀਵਰੀ ਵੀ ਹੈਗੀ। WhatsApp number ਦੋ ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਕਿਸੇ ਤੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ ਜੀ। ਵੀਡੀਓ ਸ਼ੁਰੂ ਕਰਾਂਗੇ ਆਪਾਂ ਫੁਲਕਾਰੀ ਵਾਲੇ ਸੂਟਾਂ ਤੋਂ। ਖੱਦਰ ਦੇ ਆਪਣੇ ਕੋਲੇ ਫੁਲਕਾਰੀ ਵਾਲੇ ਸੂਟ ਨੇ ਬਹੁਤ ਸੋਹਣੇ। ਇਹ ਆਪਣੇ ਕੋਲ ਕੱਲੀਆਂ ਸ਼ਰਟਾਂ ਨੇ, ਸ਼ਰਟਾਂ ਨੇ ਜੀ। ਕੱਪੜਾ ਆਪਣੇ ਕੋਲ ਹੈਗਾ ਵੱਡੇ ਪਣੇ 'ਚ ਖੱਦਰ ਦਾ, ਤੁਹਾਨੂੰ 2 ਮੀਟਰ ਵਾਂਗੂ ਕੱਟ ਦੇਵਾਂਗੇ ਇਹਨੇ, ਤੁਸੀਂ ਕਿੰਨੀ ਵੀ ਲੈਂਥ ਬਣਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਜੀ, ਕਲਰ ਵੀ ਬਹੁਤ ਸੋਹਣੇ ਨੇ, ਬਾਜੂ ਤੇ ਵੀ ਹੈਵੀ ਵਰਕ ਬਣਿਆ ਹੋਇਆ। ਇਹ ਦੇਖੋ ਤੁਸੀਂ, ਬਾਜੂ ਤੇ ਵੀ ਹੈਵੀ ਵਰਕ ਬਣਿਆ। 850 ਪ੍ਰਾਈਜ਼ ਆ। ਤੁਹਾਨੂੰ ਕਈ ਡਿਜ਼ਾਈਨ ਦਿਖਾਵਾਂਗੇ, ਕਲਰ ਵੀ ਆਪਣੇ ਕੋਲੇ ਕਈ ਨੇ, ਡਿਜ਼ਾਈਨ ਵੀ। ਇਹ ਆਪਣੇ ਕੋਲੇ ਪਹਿਲਾ ਡਿਜ਼ਾਈਨ ਆ ਗਿਆ, ਰੈਸਟ ਕਲਰ ਆ ਜੀ ਆਪਣੇ ਕੋਲੇ। 850 ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਇਹ ਆਪਣੇ ਤਿਆਰ ਕਰਵਾਏ ਨੇ, ਬਹੁਤ ਸੋਹਣੇ ਸੂਟ ਨੇ ਜੀ। ਸ਼ਰਟਾਂ ਤੁਸੀਂ ਘੱਗਰੇ ਨਾਲ ਵੀ ਤਿਆਰ ਕਰ ਸਕਦੇ ਹੋਗੇ, ਜੇਕਰ ਸ਼ਰਟ ਨਾਲ ਤਿਆਰ ਕਰਨੀ ਹੈ, ਸਲਵਾਰ ਨਾਲ ਵੀ ਤਿਆਰ ਕਰ ਸਕਦੇ ਹੋ। ਘੱਗਰੇ ਨਾਲ ਬਹੁਤ ਸੋਹਣੇ ਲੱਗਦੇ ਆ ਜੀ। ਨੇਵੀ ਕਲਰ ਆ ਗਿਆ ਆਪਣੇ ਕੋਲੇ। ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋਗੇ। ਘੇਰਾ ਇਹਨਾਂ ਦਾ ਤੁਸੀਂ ਬਣਾ ਸਕਦੇ ਹੋਗੇ 22 23 ਇੰਚ। ਇਹ ਵੀ ਆਪਣੇ ਕੋਲੇ ਰੈਸਟ ਕਲਰ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ, ਬਾਜੂ ਵਰਕ ਤੁਹਾਨੂੰ ਸਾਰਿਆਂ ਦੇ ਮਿਲੂਗਾ। ਇਹ ਆ ਗਿਆ ਆਪਣੇ ਕੋਲੇ ਲੈਮਨ ਕਲਰ, ਲੈਮਨ ਕਲਰ ਆ ਗਿਆ ਜੀ, ਬਾਜੂ ਦਾ ਵਰਕ ਹੋ ਗਿਆ। 2 ਮੀਟਰ ਵਾਂਗੂ ਵੱਡੇ ਪਣੇ ਦਾ ਆਪਣੇ ਕੋਲੇ ਕੱਪੜਾ ਜੀ। ਤੁਸੀਂ ਲੈਂਥ ਚਾਹੀਦੀ 45, 46, 47 ਕਿੰਨੀ ਵੀ ਬਣਾ ਸਕਦੇ ਹੋਗੇ। ਬਹੁਤ ਸੋਹਣੇ ਕਲਰ ਨੇ। ਇਹ ਆ ਗਿਆ ਆਪਣੇ ਕੋਲੇ ਰੈਸਟ ਕਲਰ, ਡਿਜ਼ਾਈਨ ਦੇਖ ਲਓ ਤੁਸੀਂ। ਬਾਕੀ ਸਫਾਈ ਜੋ ਵਰਕ ਤੇ ਸਫਾਈ ਬਹੁਤ ਸੋਹਣੀ ਆ, ਕੋਈ ਇੱਦਾਂ ਨਹੀਂ ਖਰਾਬ ਵਰਕ ਆ। 850 ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਜਾਗੋ ਤੇ ਤੁਸੀਂ ਬਹੁਤ ਸੋਹਣੇ ਸੂਟ ਡਰੈਸਾਂ ਤਿਆਰ ਕਰ ਸਕਦੇ ਹੋ ਜੀ ਘੱਗਰੇ ਨਾਲ। ਇਹ ਹੈਗਾ ਆਪਣੇ ਕੋਲੇ ਨੇਵੀ ਬਲੂ ਕਲਰ। ਡਿਜ਼ਾਈਨ ਬਹੁਤ ਜ਼ਿਆਦਾ ਨੇ ਆਪਣੇ ਕੋਲੇ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਪਹਿਲਾਂ ਵੀ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ। ਬਰਾਊਨ ਕਲਰ ਆ ਗਿਆ ਆਪਣੇ ਕੋਲੇ। ਸਟੇਟਸ ਲਗਾਇਆ ਸੀ, ਆਪਣੇ ਕੋਲੇ ਮਾਲ ਨਵਾਂ ਆਇਆ ਹੈਗਾ। ਹੁਣ ਜਿੰਨਾ ਸਾਡੀਆਂ ਭੈਣਾਂ ਨੂੰ ਨਹੀਂ ਮਿਲੇ, ਉਹ ਇਸ ਵੀਡੀਓ ਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ। ਦੇਖੋ ਕਿੰਨਾ ਹੈਵੀ ਡਿਜ਼ਾਈਨ ਆ, ਬਾਜੂ ਦਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਹੈਵੀ ਆ। 850 ਪ੍ਰਾਈਜ਼ ਆ। ਖੱਦਰ ਤੇ ਤਿਆਰ ਕਰਾਏ ਹੋਏ ਨੇ ਜੀ ਆਪਣੇ ਕੋਲੇ ਇਹ ਸ਼ਰਟਾਂ, ਜਾਗੋ ਵਾਲੀਆਂ ਸ਼ਰਟਾਂ ਫੁਲਕਾਰੀ ਦੀਆਂ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ, ਕੱਪੜੇ ਦੀ ਕੁਆਲਿਟੀ ਵੀ ਬਹੁਤ ਸੋਹਣੀ ਆ। ਨੇਵੀ ਬਲੂ ਕਲਰ ਹੈ, ਹੈਵੀ ਡਿਜ਼ਾਈਨ ਨੇ ਆਪਣੇ ਕੋਲੇ ਫੁਲਕਾਰੀ ਦੇ। ਬਾਜੂ ਤੁਹਾਨੂੰ ਸਾਰਿਆਂ ਦੀ ਹੈਵੀ ਮਿਲੂਗੀ। ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ, ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਗਾ। ਬਰਾਊਨ ਕਲਰ ਆ ਗਿਆ ਜੀ ਆਪਣੇ ਕੋਲੇ।
ਜੋ ਹੁਣ ਡਿਜ਼ਾਈਨ ਦਿਖਾ ਰਿਹਾ, ਇਹ ਵੀ ਬਹੁਤ ਹੈਵੀ ਡਿਜ਼ਾਈਨ ਆ। ਇਹ ਦੇਖੋ ਤੁਸੀਂ, ਸ਼ਰਟ ਦੇ ਫਰੰਟ ਤੇ ਬਹੁਤ ਹੈਵੀ ਡਿਜ਼ਾਈਨ ਆ, ਬਾਜੂ ਵੀ ਦੇਖੋ ਤੁਸੀਂ ਬਹੁਤ ਜ਼ਿਆਦਾ ਹੈਵੀ ਆ, ਬਾਜੂ ਦਾ ਡਿਜ਼ਾਈਨ ਵੀ ਬਹੁਤ ਹੈਵੀ ਆ। ਬਾਕੀ ਕੱਪੜਾ ਆਪਾਂ ਪੂਰਾ ਦੇਵਾਂਗੇ, ਕੋਈ ਇੱਦਾਂ ਨਹੀਂ ਵੀ ਤੁਹਾਡੀ ਲੈਂਥ ਨਹੀਂ ਬਣਨੀ, ਪੂਰਾ ਕੱਪੜਾ ਦੇਵਾਂਗੇ। ਸਾਰੇ ਸੂਟਾਂ ਦੀ ਇਹਨਾਂ ਦੀ ਬਾਜੂ ਹੈਵੀ ਹੈ ਇਸ ਡਿਜ਼ਾਈਨ ਵਿੱਚ ਸ਼ਰਟਾਂ ਦੀ। ਇਹ ਆਪਣੇ ਕੋਲ ਕੱਲੀਆਂ ਸ਼ਰਟਾਂ ਨੇ ਫੁਲਕਾਰੀ ਦੇ ਡਿਜ਼ਾਈਨ ਦੀਆਂ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋਗੇ। ਔਰੇਂਜ ਕਲਰ, ਇਹ ਹੈਗਾ ਬਰਾਊਨ ਕਲਰ। ਇਹ ਸੀ ਸਾਰੀ ਆਪਣੀ ਸ਼ਰਟਾਂ ਦੀ ਵੈਰਾਈਟੀ 850 ਰੇਂਜ ਦੇ ਵਿੱਚ। ਸਰਦੀਆਂ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ, ਕਿਉਂਕਿ ਠੰਡ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਇਸ ਕਰਕੇ ਤੁਹਾਡੇ ਲਈ ਅਸੀਂ ਸਰਦੀਆਂ ਵਾਲੇ ਸੂਟ ਲੈ ਕੇ ਆਏ ਜੀ। ਜੋ ਤੁਹਾਨੂੰ ਹੁਣ ਵੈਰਾਈਟੀ ਦਿਖਾ ਰਹੇ ਹਾਂਗੇ, ਇਹ ਆਪਣੇ ਕੋਲ ਅਲਪੈਨ ਚ ਕੱਪੜਾ ਜੀ। ਇਸ ਕੱਪੜੇ ਉੱਪਰ ਬੁਰ ਨਹੀਂ ਆਉਂਦਾ, ਆਲ ਓਵਰ ਸੂਟ ਆ ਜੀ, ਬਿਨਾਂ ਸ਼ਾਲ ਤੋਂ। 550 ਪ੍ਰਾਈਜ਼ ਆ, 550 ਪ੍ਰਾਈਜ਼ ਆ ਜੀ। ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ, 5 ਮੀਟਰ ਦੀ ਕੱਟ ਆ ਗਈ, ਕੱਪੜਾ ਬਹੁਤ ਵਧੀਆ ਹੈਗਾ। ਅਲਪੈਨ ਚ ਕੱਪੜਾ ਜੀ, ਬੁਰ ਬਿਲਕੁਲ ਨਹੀਂ ਆਉਂਦਾ ਇਸ ਕੱਪੜੇ ਤੇ। ਪਹਿਲਾਂ ਆਪਣੇ ਕੋਲੇ ਫਰੋਜੀ ਕਲਰ ਹੈਗਾ, ਪੀਕੋਕ ਸ਼ੇਡ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਦੋ ਤਿੰਨ ਕਲਰ ਨੇ, ਚਾਰ ਕਲਰ ਨੇ ਜੀ। ਨੇਵੀ ਬਲੂ ਕਲਰ, 5 ਮੀਟਰ ਦੀ ਕੱਟ ਆ, 550 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਮਹਿੰਦੀ ਕਲਰ, ਮਸਟਰਡ ਕਲਰ। ਹੋਰ ਵੀ ਤੁਹਾਨੂੰ ਡਿਜ਼ਾਈਨ ਦਿਖਾਉਣੇ। 550 ਰੇਟ ਆ ਜੀ, ਬਿਨਾਂ ਸ਼ਾਲ ਤੋਂ ਦੁਪੱਟਾ ਸੂਟ ਨੇ ਆਪਣੇ ਕੋਲੇ, ਕੋਈ ਵੀ ਇਹਨਾਂ ਬੁਰ ਨਹੀਂ ਆਉਂਦਾ, ਬੁਰ ਬਿਲਕੁਲ ਨਹੀਂ ਆਉਂਦਾ। ਇੱਕ ਇਹ ਡਿਜ਼ਾਈਨ ਆਪਣੇ ਕੋਲੇ ਨੇਵੀ ਬਲੂ ਕਲਰ 'ਚ, ਇਹ ਆ ਗਿਆ ਬੋਟਲ ਗ੍ਰੀਨ ਕਲਰ। ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੱਪੜੇ ਦੀ ਕੁਆਲਿਟੀ ਵੀ ਬਹੁਤ ਵਧੀਆ। ਇਹ ਆਪਣੇ ਕੋਲ 550 ਦੀ ਰੇਂਜ ਵਿੱਚ ਸਰਦੀਆਂ ਵਾਲੇ ਸੂਟ ਆ, ਤੁਸੀਂ ਆਰਡਰ ਕਰ ਸਕਦੇ ਹੋ ਫਟਾਫਟ, ਜਿੰਨਾ ਜੋ ਵੀ ਮੰਗਵਾਉਣਾ ਚਾਹੁੰਦੇ ਨੇ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹੈਗਾ ਆਪਣੇ ਕੋਲੇ ਪਸ਼ਮੀਨਾ, ਬਹੁਤ ਸੋਹਣਾ ਕੱਪੜਾ ਜੀ, ਕੱਪੜੇ ਦੀ ਕੁਆਲਿਟੀ ਵੀ ਵਧੀਆ ਹੈਗੀ, ਕੱਪੜਾ ਬਹੁਤ ਸੋਹਣਾ ਹੁੰਦਾ ਜੀ। ਇਹ ਵੀ ਤੁਹਾਨੂੰ ਆਲ ਓਵਰ ਸੂਟ ਦੇਵਾਂਗੇ, 500 ਰੇਂਜ ਹੈ ਜੀ ਇਹਨਾਂ ਸੂਟਾਂ ਦੀ। ਤੁਸੀਂ ਕਲਰ ਸਿਲੈਕਟ ਕਰ ਸਕਦੇ ਹੋ। ਪਹਿਲਾਂ ਆਪਣੇ ਕੋਲੇ ਪਿੰਕ ਕਲਰ ਆ ਗਿਆ ਜੀ, ਇਹ ਵੀ ਆ ਗਿਆ ਆਪਣੇ ਕੋਲੇ ਪਿੰਕ ਦੇ ਵਿੱਚ ਸਕਾਈ ਕਲਰ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਬਹੁਤ ਮੋਟਾ ਕੱਪੜਾ ਜੀ। ਆਪਣੇ ਕੋਲੇ ਵੂਲਨ ਦੇ ਵਿੱਚ ਸੂਟ ਨੇ, ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਵੂਲਨ ਦੇ ਵਿੱਚ ਸੂਟ ਆ ਜੀ, 500 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਯੈਲੋ ਕਲਰ ਆ ਗਿਆ ਆਪਣੇ ਕੋਲੇ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲ ਕਈ ਕਲਰ ਨੇ ਜੀ। ਇਹ ਵੀ ਆਪਣੇ ਕੋਲੇ ਬੋਟਲ ਗ੍ਰੀਨ ਦੇ ਵਿੱਚ, ਬਲੈਕ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਰੈੱਡ ਕਲਰ ਆ ਗਿਆ। ਜਦੋਂ ਨੂੰ ਹੁਣ ਡਿਜ਼ਾਈਨ ਦਿਖਾਣੇ, ਇਹ ਆਪਣੇ ਕੋਲੇ ਪਸ਼ਮੀਨੇ ਜੇ 450 ਪ੍ਰਾਈਜ਼, 450 ਪ੍ਰਾਈਜ਼ ਆ। ਬਰੀਕ ਬੂਟੀ ਦਾ ਚੈੱਕ ਦਾ ਡਿਜ਼ਾਈਨ ਬਣਿਆ ਹੋਇਆ, ਆਲ ਓਵਰ ਸੂਟ ਨੇ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰੋ ਜੀ, ਆਪਣੇ ਕੋਲੇ ਆਲ ਓਵਰ ਸੂਟ ਨੇ 450 ਦੀ ਰੇਂਜ ਦੇ ਵਿੱਚ, ਦੋ ਕਲਰ ਨੇ ਆਪਣੇ ਕੋਲ। ਸਾਰੇ ਸਰਦੀਆਂ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ, ਕਿਉਂਕਿ ਠੰਡ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ। ਆਪਣੇ ਕੋਲ ਸ਼ਾਲ ਸੂਟ ਨੇ ਜੀ, ਸ਼ਾਲ ਸੂਟ ਆਲ ਓਵਰ, 550 ਰੇਟ ਆ। ਇਹ ਆਪਣੇ ਕੋਲ ਸ਼ਾਲ ਨਾਲ ਆਲ ਓਵਰ ਸੂਟ ਨੇ, 550 ਰੇਟ ਆ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਇਸ ਡਿਜ਼ਾਈਨ ਵਿੱਚ ਆਪਣੇ ਕੋਲ ਦੋ ਕਲਰ ਨੇ। ਇਹ ਸਾਰੇ ਸਰਦੀਆਂ ਵਾਲੇ ਸੂਟ ਆ, ਜਿਸ ਤਰ੍ਹਾਂ ਕਿ ਹੁਣ ਠੰਡ ਪੈਂਦੀ ਹੈ, ਇਸ ਠੰਡ ਦੇ ਵਿੱਚ ਪਾਉਣ ਦੇ ਲਈ ਬਹੁਤ ਵਧੀਆ ਵੈਰਾਈਟੀ ਹੈ ਜੀ। ਦੋ ਕਲਰ ਨੇ ਆਪਣੇ ਕੋਲ। ਪਹਿਲਾ ਆਪਣੇ ਕੋਲ ਫਰੋਜੀ ਕਲਰ, ਇਹ ਹੈਗਾ ਯੈਲੋ ਕਲਰ। ਸ਼ਾਲ ਸੂਟ ਨੇ ਜੀ ਆਪਣੇ ਕੋਲ ਇਹ ਸਰਦੀਆਂ ਵਾਲੇ, 550 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਇਹ ਹੈਗਾ ਆਪਣੇ ਕੋਲ ਪਸ਼ਮੀਨੇ ਦੇ ਵਿੱਚ, ਇਹ ਅਲਪੈਨ ਟਾਈਪ ਕੱਪੜਾ ਹੁੰਦਾ ਜੀ। ਇਹ ਸਟੋਲਾਂ ਨਾਲ ਸੂਟ ਨੇ, ਆਲ ਮੈਚਿੰਗ ਸੂਟ ਨੇ, ਨਾਲ ਸਟੋਲ ਨੇ। ਇਸ ਕੱਪੜੇ ਉੱਪਰ ਵੀ ਨਹੀਂ ਬੁਰ ਆਉਂਦਾ, ਬੁਰ ਬਿਲਕੁਲ ਨਹੀਂ ਆਉਂਦਾ। ਰੈੱਡ ਕਲਰ ਆ ਗਿਆ ਆਪਣੇ ਕੋਲੇ। ਸਿੰਗਲ ਸੂਟ ਨੇ ਜੀ ਆਪਣੇ ਕੋਲੇ ਇਹ ਪਸ਼ਮੀਨੇ ਦੇ ਵਿੱਚ ਮੈਚਿੰਗ ਸੂਟ ਸ਼ਾਲ ਨਾਲ, ਪ੍ਰਿੰਟ ਸਲਵਾਰ ਰਹਿਣ ਵਾਲੀ ਹੈਗੀ, ਸ਼ਾਲ ਆ ਜੀ ਆਪਣੇ ਕੋਲੇ। 550 ਰੇਟ, 550 ਰੇਂਜ ਆ ਜੀ। ਆਪਣੇ ਕੋਲੇ ਦੋ ਕਲਰ ਨੇ, ਪਿੰਕ ਕਲਰ ਆ ਗਿਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ। ਫਰੋਜੀ ਕਲਰ ਸ਼ਾਲ ਸੂਟ ਆ ਗਏ ਜੀ, ਮੈਚਿੰਗ ਸੂਟ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਵੈਲਵਟ ਦੇ ਵਿੱਚ ਸੂਟ ਆ ਜੀ, ਬਹੁਤ ਸੋਹਣੀ ਕੁਆਲਿਟੀ ਹੈਗੀ, ਨਾਲ ਸ਼ਾਲ ਵੀ ਤੁਹਾਨੂੰ ਵੈਲਵਟ ਦਾ ਮਿਲੂਗਾ। ਇਹ ਆਪਣੇ ਕੋਲੇ ਮੈਚਿੰਗ ਸੂਟ ਆ ਜੀ, ਮੈਚਿੰਗ ਸੂਟ ਆ ਜੀ, ਨਾਲ ਸ਼ਾਲ ਸਟਾਲ ਬਣਿਆ ਹੋਇਆ ਇਹਨਾਂ ਸੂਟਾਂ ਦੇ। 550 ਰੇਟ, 550 ਰੇਟ ਆ ਜੀ। ਮੈਚਿੰਗ ਸੂਟ ਆ ਜੀ ਇਹ ਆਪਣੇ ਕੋਲੇ। ਪਸ਼ਮੀਨੇ ਦੇ ਵਿੱਚ ਆਪਣੇ ਕੋਲੇ ਮੈਚਿੰਗ ਸੂਟ ਆ, ਚੈੱਕ 'ਚ ਡਿਜ਼ਾਈਨ ਬਣਿਆ ਹੋਇਆ, ਬਾਰਡਰ ਬਹੁਤ ਸੋਹਣਾ ਬਣਿਆ ਹੋਇਆ, ਪਲੇਨ ਬਾਟਮ ਮਿਲੂਗੀ ਤੁਹਾਨੂੰ, ਬਾਰਡਰ ਤੁਹਾਨੂੰ ਸ਼ਰਟ ਦੇ ਅੱਗੇ ਪਿੱਛੇ ਮਿਲੂਗਾ, ਸ਼ਰਟ ਦੇ ਅੱਗੇ ਪਿੱਛੇ ਬਾਰਡਰ ਮਿਲੂ ਜੀ। ਨਾਲ ਸ਼ਾਲ ਹੈਗੇ ਨੇ 2.25 ਮੀਟਰ ਦੇ, 2.25 ਮੀਟਰ ਦੇ ਸ਼ਾਲ ਆ, 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ ਜੀ। 850 ਰੇਟ। ਹੁਣ ਤੁਹਾਨੂੰ ਅਸੀਂ ਜਿੰਨੇ ਵੀ ਸੂਟ ਦਿਖਾਵਾਂਗੇ 850 ਦੀ ਰੇਂਜ ਵਾਲੇ ਦਿਖਾਵਾਂਗੇ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਜੋ ਇਹ ਡਿਜ਼ਾਈਨ ਹੈ, ਇਹ ਡਿਜ਼ਾਈਨ ਵੀ ਬਹੁਤ ਸੋਹਣਾ, ਆਪਣੇ ਕੋਲੇ ਪ੍ਰਿੰਟ ਸ਼ਰਟ ਬਣੀ ਹੋਈ ਹੈ, ਪਲੇਨ ਬਾਟਮ ਨਾਲ ਸ਼ਾਲ ਵਧੀਆ ਨੇ, 2.25 ਮੀਟਰ ਦੇ ਸ਼ਾਲ ਨੇ ਸਾਰੇ ਸੂਟਾਂ ਨਾਲ, 850 ਰੇਟ ਆ। ਨੇਵੀ ਬਲੂ ਕਲਰ ਆ ਗਿਆ ਆਪਣੇ ਕੋਲੇ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ, ਇਹ ਵੀ ਆਪਣੇ ਕੋਲੇ ਨੇਵੀ ਬਲੂ ਕਲਰ ਆ। ਇਹ ਆਪਣੇ ਕੋਲੇ ਅਲਪੈਨ ਚ ਕੱਪੜਾ ਜੀ, ਇਸ ਕੱਪੜੇ ਤੇ ਬੁਰ ਨਹੀਂ ਆਉਂਦਾ ਬਿਲਕੁਲ ਵੀ। ਸ਼ਾਲ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਨਾਲ ਪਲੇਨ ਬਾਟਮ ਲੱਗੀ ਹੋਈ ਹੈਗੀ। 850 ਰੇਂਜ, 850 ਰੇਟ ਆ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। WhatsApp number 2 ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ। ਆਰੀ ਵਰਕ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ, ਬਾਜੂ ਤੇ ਵੀ ਤੁਹਾਨੂੰ ਅਲੱਗ ਪ੍ਰਿੰਟ ਮਿਲੂਗਾ, ਬਾਜੂ ਤੇ ਵੀ ਪ੍ਰਿੰਟ ਮਿਲੂ ਜੀ। ਪਲੇਨ ਬਾਟਮਾਂ ਨਾਲ ਸ਼ਾਲ 2.25 ਮੀਟਰ ਦਾ, 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ ਜੀ। 850 ਰੇਟ, 850 ਰੇਟ ਆ। ਸਰਦੀਆਂ ਵਾਲੇ ਸੂਟ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਆਂਗੇ, ਇਸ ਸੂਟ ਦਾ ਰੇਟ ਹੈਗਾ 650, 650 ਰੇਟ ਆ ਜੀ। ਇਸ ਨਾਲ ਵੀ 2.25 ਮੀਟਰ ਦੇ ਸ਼ਾਲ ਲੱਗਿਆ ਹੋਇਆ ਹੈਗਾ।
ਇਹ ਆ ਗਈ 850 ਦੀ ਰੇਂਜ ਵਾਲੀ ਵੈਰਾਈਟੀ। ਬਾਰਡਰ ਬਣਿਆ ਹੋਇਆ ਬਹੁਤ ਸੋਹਣਾ, ਦੇਖੋ ਤੁਸੀਂ ਘੇਰੇ ਤੇ ਫਰੰਟ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ, ਪਲੇਨ ਬਾਟਮ ਲੱਗੀ ਹੋਈ ਹੈਗੀ, ਨਾਲ ਸ਼ਾਲ ਦਾ ਡਿਜ਼ਾਈਨ ਵੀ ਬਹੁਤ ਸੋਹਣਾ। ਸਰਦੀਆਂ ਵਾਲੇ ਸੂਟ ਆ, ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ। ਫਰੋਜੀ ਕਲਰ ਪਹਿਲਾਂ ਆਪਣੇ ਕੋਲੇ, ਇਹ ਆ ਗਿਆ ਰੈੱਡ ਕਲਰ, ਬਹੁਤ ਸੋਹਣਾ ਕਲਰ ਆ ਜੀ ਇਹ ਵੀ ਆਪਣੇ ਕੋਲੇ। ਤਾਂਬਾ ਰੈਸਟ ਜਿਹਾ ਕਲਰ ਆ ਗਿਆ, ਪਿਓਰ ਰੈੱਡ ਕਲਰ ਨਹੀਂ ਹੈਗਾ, ਤਾਂਬਾ ਰੈਸਟ ਕਲਰ ਵਧੀਆ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਡਿਜ਼ਾਈਨ। ਤੁਹਾਡੇ ਲਈ ਬਹੁਤ ਜ਼ਿਆਦਾ ਲੈ ਕੇ ਆਏ, ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋਗੇ। ਇਹ ਡਿਜ਼ਾਈਨ ਵੀ ਬਹੁਤ ਸੋਹਣਾ ਨੇਵੀ ਬਲੂ ਕਲਰ ਦੇ ਵਿੱਚ। ਇਹਨਾਂ ਸੂਟਾਂ ਨਾਲ ਸ਼ਾਲ ਨੇ 2.25 ਮੀਟਰ ਦੇ, 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ। ਘੇਰੇ ਤੇ ਬਹੁਤ ਵਧੀਆ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ, ਸਾਰਾ ਆਰੀ ਵਰਕ ਬਣਿਆ ਹੋਇਆ ਹੈਗਾ ਘੇਰੇ ਤੇ। ਸਰਦੀਆਂ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ, ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ। ਬਰਾਊਨ ਕਲਰ ਬਹੁਤ ਸੋਹਣਾ ਕਲਰ ਆ ਇਸ ਡਿਜ਼ਾਈਨ ਵਿੱਚ। ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ, ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਕਿਸੇ ਵੀ ਆਪਣੇ ਪਿੰਡ ਸ਼ਹਿਰ ਵਿੱਚ ਸ਼ਿਪਿੰਗ ਚਾਰਜ ਫ੍ਰੀ ਰਹੂਗਾ। ਜਿਹੜੀਆਂ ਸਾਡੀਆਂ ਭੈਣਾਂ ਬਾਹਰ ਬੈਠੀਆਂ ਨੇ, ਉਹ ਵੀ ਸਾਡੇ ਕੋਲ ਆਰਡਰ ਬੁੱਕ ਕਰ ਸਕਦੇ, ਉਹਨਾਂ ਨੂੰ ਸੇਮ ਰੇਟ ਲੱਗੂ ਜੀ। ਕੋਈ ਇੱਦਾਂ ਨਹੀਂ ਹੈਗਾ ਵੀ ਉਹਨਾਂ ਨੂੰ ਰੇਟ ਆਪਾਂ ਅਲੱਗ ਤੋਂ ਲਾਵਾਂਗੇ, ਸੇਮ ਰੇਟ ਲੱਗੂ ਜੀ। 850 ਪ੍ਰਾਈਜ਼ ਆ। ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਜੇਕਰ ਆਪਣੇ ਰਿਸ਼ਤੇਦਾਰ ਭੈਣ ਭਾਈ ਨੂੰ ਭੇਜਣਾ, ਜੇਕਰ ਤੁਸੀਂ ਆਪਣੇ ਕੋਲ ਪਾਰਸਲ ਮੰਗਵਾਉਣਾ, ਆਪਣੇ ਕੋਲ ਵੀ ਮੰਗਵਾ ਸਕਦੇ ਹੋ ਜੀ। ਉਹਦੇ ਲਈ ਤੁਹਾਨੂੰ ਸ਼ਿਪਿੰਗ ਚਾਰਜ ਦੇਣਾ ਪਊਗਾ, ਰੇਟ ਸੇਮ ਰਹੂਗਾ। ਜੋ ਇੰਡੀਆ ਦੇ ਵਿੱਚ ਰੇਟ ਆ, ਸੇਮ ਰੇਟ ਤੁਹਾਨੂੰ ਦੇਵਾਂਗੇ, 850। ਬਰਾਊਨ ਕਲਰ ਬਹੁਤ ਸੋਹਣਾ ਕਲਰ ਆ, ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ। ਸਰਦੀਆਂ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ ਸੂਟ ਲੈ ਕੇ ਆਏ, ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ, ਤੁਹਾਡੇ ਲਈ ਮੌਕਾ ਜੀ। 850 ਰੇਂਜ ਦੇ ਵਿੱਚ ਮਹਿੰਦੀ ਕਲਰ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ, ਘੇਰੇ ਤੇ ਫਲਾਵਰ ਬਣੇ ਹੋਏ ਨੇ, ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ। ਇਹ ਵੀ ਆਪਣੇ ਕੋਲੇ ਜਿਸ ਤਰ੍ਹਾਂ ਕਿ ਬਰਾਊਨ ਕਲਰ ਹੁੰਦਾ, ਇਦਾਂ ਦਾ ਕਲਰ ਆ ਜੀ, ਬਹੁਤ ਸੋਹਣਾ ਕਲਰ, ਨਵਾਂ ਜਿਹਾ ਕਲਰ ਆ। 850 ਦੀ ਰੇਂਜ ਵਾਲੇ ਸੂਟ ਦਿਖਾ ਰਹੇ ਤੁਹਾਨੂੰ ਸਾਰੇ। ਗ੍ਰੀਨ ਕਲਰ ਆ ਗਿਆ ਜੀ, ਬੋਟਲ ਗ੍ਰੀਨ ਕਲਰ, ਬਹੁਤ ਸੋਹਣਾ ਕਲਰ। 2.25 ਮੀਟਰ ਦੇ ਸ਼ਾਲ ਨੇ, 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ ਜੀ। ਮਹਿਰੂਨ ਕਲਰ ਆ ਗਿਆ, 2.5 ਮੀਟਰ ਦੀ ਸ਼ਰਟ ਲੱਗੀ ਹੋਈ ਹੈ, 2.5 ਮੀਟਰ ਦੀ ਬਾਟਮ ਲੱਗੀ ਹੋਈ ਹੈ ਜੀ। ਇਹ ਆ ਗਿਆ ਆਪਣੇ ਕੋਲੇ ਬਰਾਊਨ ਕਲਰ। ਪਹਿਲਾਂ ਜੋ ਤੁਹਾਨੂੰ ਦਿਖਾਇਆ ਸੀ, ਉਹ ਸੀ ਆਪਣੇ ਕੋਲੇ ਜਿਸ ਤਰ੍ਹਾਂ ਕਿ ਜਾਮਨੀ ਟਾਈਪ ਕਲਰ ਹੁੰਦਾ ਗਾ, ਇਦਾਂ ਦਾ ਕਲਰ ਸੀ। ਇਹ ਆ ਗਿਆ ਆਪਣੇ ਕੋਲੇ ਬਰਾਊਨ ਕਲਰ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਿੱਚ ਸਾਰਾ ਤੁਹਾਡੇ ਲਈ ਸਰਦੀਆਂ ਵਾਲਾ ਮਾਲ ਲੈ ਕੇ ਆਏ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰਕੇ ਸਾਨੂੰ ਫੋਟੋ ਸੈਂਡ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।